ਸੋ ਕੇਂਦਰ ਸਰਕਾਰ ਦੇ ਵੱਲੋਂ ਪਾਸ ਕੀਤੇ ਗਏ ਵਕਫ ਬੋਰਡ ਦੇ ਬਿੱਲ ਨੂੰ ਲੈ ਕੇ ਅੱਜ Ludhiana ਦੇ ਵਿੱਚ ਮੁਸਲਿਮ ਸਮਾਜ ਦੇ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਵਿੱਚ ਕਈ ਮੁਸਲਿਮ ਸੰਸਥਾਵਾਂ ਦੇ ਵੱਲੋਂ ਹਿੱਸਾ ਲਿਆ ਗਿਆ। ਬਿੱਲ ਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਮੁਸਲਿਮ ਸਮਾਜ ਦੇ ਆਗੂਆਂ ਵੱਲੋਂ ਕੇਂਦਰ ਸਰਕਾਰ ਦੇ ਉੱਤੇ ਨਿਸ਼ਾਨਾ ਲਾਉਂਦਿਆਂ ਹੋਇਆ ਕਿਹਾ ਗਿਆ ਕਿ ਕੇਂਦਰ ਦੀ ਬੀਜੇਪੀ ਸਰਕਾਰ ਮੁਸਲਮਾਨਾਂ ਦੇ ਹੱਕਾਂ ਦੇ ਖਿਲਾਫ ਕੰਮ ਕਰ ਰਹੀ ਹੈ। ਵਕਫ ਦੀਆਂ ਜ਼ਮੀਨਾਂ ਦੇ ਉੱਤੇ ਮੁਸਲਮਾਨਾਂ ਦਾ ਹੱਕ ਹੈ, ਜਿਸ ਦੇ ਉੱਪਰ ਬੀਜੇਪੀ ਸਰਕਾਰ ਕਬਜ਼ਾ ਕਰਨਾ ਚਾਹੁੰਦੀ ਹੈ।
ਨਹੀਂ ਲੈਣਾ।
ਕੀ ਨਾਮ ਹੈ?
ਉਹ ਹੁਣ ਕੀ ਗਿਆ, ਮੇਰਾ ਨਾਮ ਹੈ ਉਬੈਦੁਰ ਰਹਿਮਾਨ ਲੁਧਿਆਣਵੀ। ਆਈ ਸਮਝ ਗੱਲ? ਤੇ ਮੈਂ ਤਿੰਨ ਸੌ ਸਾਲ ਦੇ ਅਸੀਂ ਇੱਥੇ ਰਹਿਣ ਵਾਲੇ ਆ, ਆਈ ਸਮਝ? ਤੇ ਇਹ ਜਿਹੜੇ ਬੰਦੇ ਨੇ, ਇਹ ਬੰਦੇ ਜਿਹੜੇ ਲੁੱਟ ਰਹੇ ਗੁਰ ਮੁਲਕ ਨੂੰ, ਇਹ ਮੁਲਕ ਨੂੰ ਪਹਿਲਾਂ ਵੀ ਲੁੱਟਿਆ, ਹੁਣ ਵੀ ਲੁੱਟਣ ਲੱਗੇ ਆ। ਹੁਣ ਇਹ ਸਾਡੀਆਂ ਜ਼ਮੀਨਾਂ ਖੋਹਣ ਲੱਗੇ ਆ, ਕਬਰਸਤਾਨ ਖੋਹਣ ਲੱਗੇ ਆ। ਮਤਲਬ ਹੈ ਕਿ ਅਸੀਂ ਜ਼ਮੀਨ 'ਚ ਜਿਹੜੀਆਂ ਜ਼ਮੀਨਾਂ ਅਸੀਂ ਆਪ ਵਕਫ ਕੀਤੀਆਂ, ਆਪ ਦਿੱਤੀਆਂ, ਉਹ ਵੀ ਸਾਨੂੰ ਸਾਡੀਆਂ ਨਾਲ ਹਾਸਲ ਨਹੀਂ ਕਰ ਸਕਦੇ ਅਸੀਂ।
ਕਹਿੰਦੇ ਅਸੀਂ ਵਕਫ ਵਕਫ ਦੇ ਬੋਰਡ ਨੂੰ ਅਸੀਂ ਮਜ਼ਬੂਤ ਕਰਨਾ ਚਾਹੁੰਦੇ।
ਉਹ ਉਹ ਕਾਹਦਾ ਮਜ਼ਬੂਤ ਕਰਨਾ? ਇਹ ਤਾਂ ਕਹਿੰਦਾ ਸੀ ਪੱਕਾ ਵੋਟ, ਅਸੀਂ ਤਾਂ ਵੋਟਾਂ ਮਜ਼ਬੂਤ ਕਰਦੇ ਆਂ। ਆਈ ਸਭ ਈਵੀਐਮ ਲਾ ਕੇ ਉਹ ਪੱਕਾ ਹੀ ਬਹਿ ਗਿਆ, ਰਾਜਾ ਬਣ ਕੇ। ਆਈ ਸਮਝ?
ਈਵੀਐਮ 'ਚ ਗੜਬੜੀ ਕਰਕੇ ਬੌਂਡ ਲਾਉਂਦੇ ਆ।
ਹਾਂ ਆ ਵੋਟ ਲੈ ਕੇ ਸਾਲਾ ਸਭ ਸਭ ਕੁਝ ਕਰੀ ਜਾਂਦਾ।
ਵਕਫ ਬੋਰਡ ਦੀ ਜਿਹੜੀ ਪ੍ਰਾਪਰਟੀ ਹੈ, ਉਹ ਮੁਸਲਮਾਨ ਦੀ ਪ੍ਰਾਪਰਟੀ ਹੈ, ਸਾਡੇ ਬਜ਼ੁਰਗਾਂ ਦੀ ਪ੍ਰਾਪਰਟੀ ਹੈ ਤੇ ਇਹ ਸਰਕਾਰ ਇਹਨੂੰ ਸਿੱਧਾ ਸਿੱਧਾ ਹੜਪਣ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਇਹ ਜਿਹੜੀ ਵਕਫ ਦੀ ਪ੍ਰਾਪਰਟੀ ਹੈ, ਇਹ ਮੁਸਲਮਾਨਾਂ ਲਈ, ਜਿੱਦਾਂ ਮਸਜਿਦਾਂ ਲਈ, ਕਬਰਸਤਾਨ ਲਈ, ਮਦਰਸੇ ਲਈ, ਤਾਂ ਬੇਵਾਵਾਂ ਲਈ ਪੈਨਸ਼ਨ ਲਗਾਉਣ ਵਾਸਤੇ ਇਹ ਵਕਫ ਬੋਰਡ ਬਣਿਆ ਸੀਗਾ। ਤੇ ਇਹ ਬੋਰਡ ਨੂੰ ਉਹ ਖਾਰਿਜ ਕਰਕੇ ਇਹ ਸਾਰਾ ਪ੍ਰਾਪਰਟੀ ਹੜਪਣ ਦੀ ਸਰਕਾਰ ਕੋਸ਼ਿਸ਼ ਕਰ ਰਹੀ ਹੈ। ਤੇ ਇਹ ਮੋਦੀ ਸਰਕਾਰ ਨੂੰ ਇਹ ਸਾਡੇ ਵੱਲੋਂ ਜਿਹੜੀ ਹੈ ਕਿ ਉਹ ਚੇਤਾਵਨੀ ਹੈ ਕਿ ਇੱਦਾਂ ਦੀ ਜਿਹੜੀ ਹੈ ਮੁਸਲਮਾਨ ਦੇ ਜਿਹੜੇ ਧਰਮ ਦੇ ਵਿੱਚ ਉਹ ਛੇੜਖਾਨੀ ਕਰਨਾ ਬੰਦ ਕਰ ਦੇਣ, ਨਹੀਂ ਤਾਂ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਇਨਕਲਾਬ ਆਏਗਾ ਤੇ ਸਾਰੇ ਮੁਸਲਮਾਨ ਇਸ ਸੜਕ ਤੇ ਨਿਕਲ ਕੇ ਤੇ ਬਹੁਤ ਵੱਡੇ ਵੱਡੇ ਇਸ ਤੇ ਅਸੀਂ ਪ੍ਰੋਟੈਸਟ ਕਰਾਂਗੇ।
ਮੁਸਲਮਾਨ ਔਰ ਅਕਲੀਅਤ, ਪੂਰੀ ਅਕਲੀਅਤ।
ਸੰਸਦ ਦੇ ਵਿੱਚ ਪਾਸ ਹੋਇਆ, ਉਹਨੂੰ ਲੈ ਕੇ ਪੂਰੇ ਹਿੰਦੁਸਤਾਨ ਦਾ ਮੁਸਲਮਾਨ ਮਾਈਨੋਰਿਟੀਜ਼ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੀਆਂ। ਜਨ ਜਨ ਦੇ ਵਿੱਚ ਆਕਰੋਸ਼ ਪਾਇਆ ਜਾ ਰਿਹਾ। ਜੇ ਕੇਂਦਰ ਸਰਕਾਰ ਨੇ ਬਹੁਤ ਜਲਦ ਇਹ ਬਿੱਲ ਵਾਪਸ ਨਾ ਲਿਆ ਤੇ ਇੱਕ ਬਹੁਤ ਵੱਡਾ ਜਨ ਆਕਰੋਸ਼ ਜਿਹੜਾ ਹੈਗਾ, ਲੋਕਾਂ ਦਾ ਗੁੱਸਾ, ਖਾਸ ਕਰ ਮੁਸਲਿਮ ਸਮੁਦਾਇ ਦਾ ਗੁੱਸਾ ਜਿਹੜਾ ਹੈਗਾ, ਲੋਕਾਂ ਨੂੰ ਸੜਕਾਂ ਤੇ ਦੇਖਣ ਨੂੰ ਮਿਲੇਗਾ। ਉਹਦੀ ਜ਼ਿੰਮੇਵਾਰੀ ਜਿਹੜੀ ਹੈਗੀ ਹੈ, ਉਹ ਕੇਂਦਰ ਸਰਕਾਰ ਦੀ ਹੋਊਗੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਵੀ ਅਸੀਂ ਪਾਰਟੀਸ਼ਨ ਤੋਂ ਬਾਅਦ ਉਹ ਮੁਸਲਮਾਨ ਲੋਕ ਨੇ ਕਿ ਜਿਨ੍ਹਾਂ ਨੇ ਇਸ ਹਿੰਦੁਸਤਾਨ ਦੀ ਸਰਜ਼ਮੀਨ ਨੂੰ ਤਰਜੀਹ ਦਿੱਤੀ। ਜਿਹੜੇ ਵਕਫ ਬੋਰਡ ਦੀ ਜ਼ਮੀਨ ਹੈ, ਇਹ ਸਾਡੇ ਜਿਹੜੇ ਪਾਰਟੀਸ਼ਨ ਦੇ ਵਿੱਚ ਸਾਡੇ ਵੱਡੇ ਬਜ਼ੁਰਗ ਜਿਹੜੇ ਛੱਡ ਕੇ ਚਲੇ ਗਏ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਵਕਫ ਬੋਰਡ ਬਣਾਇਆ ਗਿਆ ਸੀ ਤੇ ਸਾਡੀ ਕੌਮ ਦੇ ਜ਼ਿੰਮੇਦਾਰ ਲੋਕਾਂ ਨੂੰ ਉਹਦੀ ਰੱਖ ਰਖਾਓ ਲਈ ਮੈਂਬਰ ਬਣਾਇਆ ਜਾਂਦਾ ਹੈ ਔਰ ਐਡਮਿਨਿਸਟ੍ਰੇਸ਼ਨ ਨਾਲ ਕੋਆਰਡੀਨੇਟ ਕਰਕੇ ਜਿਹੜੇ ਸਾਡੇ ਮਸਜਿਦ ਮਦਰਸੇ ਨੇ, ਜਿਹੜੀਆਂ ਸਾਡੀਆਂ ਸਿੱਖਿਅਕ ਸੰਸਥਾਵਾਂ ਨੇ, ਉਹਨਾਂ ਨੂੰ ਗਰੰਟ।